ਮੂੰਗਫਲੀ ਦੀ ਖੁਸ਼ਬੂ ਤੇ ਗੁੜ ਦੀ ਮਿਠਾਸ, ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ, ਮੁਬਾਰਕ ਹੋਵੇ ਤੁਹਾਨੂੰ ਲੋਹੜੀ ਦਾ ਤਿਉਹਾਰ। ਜੀ ਹਾਂ, ਅੱਜ ਲੋਹੜੀ ਹੈ ਤੇ ਇਸ ਤਿਉਹਾਰ ਦਾ ਵੀ ਪੰਜਾਬ ਵਿੱਚ ਖਾਸ ਮਹੱਤਵ ਹੈ ਤੇ ਪੰਜਾਬ ਸਮੇਤ ਹੋਰਨਾਂ ਸ਼ਹਿਰਾਂ ਵਿੱਚ ਇਹ ਤਿਉਹਾਰ ਬੜੇ ਹੀ ਚਾਵਾਂ ਨਾਲ ਮਨਾਇਆ ਜਾਂਦਾ ਹੈ। ਫਗਵਾੜਾ ਵਿਖੇ ਵੀ ਲੋਹੜੀ ਦੇ ਤਿਉਹਾਰ ਨੂੰ ਲੈ ਕੇ ਜਿੱਥੇ ਲੋਕਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ, ਉੱਥੇ ਹੀ ਬੱਚਿਆਂ, ਨੌਜਵਾਨਾਂ ਤੇ ਲੜਕੀਆਂ ਵੱਲੋਂ ਵੀ ਟੋਲੀਆਂ ਬਣਾ ਕੇ ਲੋਹੜੀ ਨਾਲ ਸੰਬੰਧਿਤ ਗੀਤ ਗਾ ਕੇ ਲੋਹੜੀ ਮੰਗੀ ਗਈ। ਉਧਰ ਇਸ ਤਿਉਹਾਰ ਦੇ ਮੱਦੇਨਜ਼ਰ ਬਾਜ਼ਾਰਾਂ ਵਿੱਚ ਵੀ ਚਹਿਲ ਪਹਿਲ ਵਧੀ ਹੋਈ ਸੀ ਤੇ ਪਤੰਗਾਂ ਤੇ ਮੂੰਗਫਲੀ ਰੇਵੜੀਆਂ ਵਾਲੀਆਂ ਦੁਕਾਨਾਂ ਤੇ ਵੀ ਕਾਫੀ ਭੀੜ ਨਜ਼ਰ ਆਈ ਤੇ ਜੰਮ ਕੇ ਖਰੀਦਦਾਰੀ ਕੀਤੀ ਗਈ। ਇਸ ਮੌਕੇ ਨੌਜਵਾਨਾਂ ਤੇ ਬੱਚਿਆਂ ਵੱਲੋਂ ਖੂਬ ਪਤੰਗਬਾਜ਼ੀ ਵੀ ਕੀਤੀ ਗਈ ਤੇ ਪੂਰਾ ਆਸਮਾਨ ਰੰਗ ਬਿਰੰਗੇ ਪਤੰਗਾਂ ਨਾਲ ਭਰਿਆ ਹੋਇਆ ਨਜ਼ਰ ਆਇਆ, ਜਦਕਿ ਬਹੁਤ ਸਾਰੇ ਨੌਜਵਾਨ ਤੇ ਬੱਚੇ ਚੁਬਾਰਿਆਂ ਉੱਪਰ ਵੱਖ-ਵੱਖ ਗੀਤਾਂ ਤੇ ਨੱਚਦੇ ਟੱਪਦੇ ਹੋਏ ਖੁਸ਼ੀ ਮਨਾ ਰਹੇ ਸਨ। ਇਸ ਮੌਕੇ ਬੱਚਿਆਂ ਤੇ ਬਜ਼ੁਰਗਾਂ ਨੇ ਜਿੱਥੇ ਸਮੂਹ ਫਗਵਾੜਾ ਵਾਸੀਆਂ ਨੂੰ ਲੋਹੜੀ ਦੀਆਂ ਮੁਬਾਰਕਾਂ ਦਿੱਤੀਆਂ, ਉੱਥੇ ਹੀ ਉਹਨਾਂ ਬੱਚਿਆਂ ਨੂੰ ਚਾਈਨਾ ਡੋਰ ਤੋਂ ਪਰਹੇਜ਼ ਕਰਦਿਆਂ ਦੂਸਰੀ ਡੋਰ ਨਾਲ ਪਤੰਗਬਾਜ਼ੀ ਕਰਨ ਦਾ ਸੁਨੇਹਾ ਵੀ ਦਿੱਤਾ। ਉਹਨਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਲੋਹੜੀ ਦਾ ਤਿਉਹਾਰ ਮਿਲ ਜੁਲ ਕੇ ਮਨਾਉਣਾ ਚਾਹੀਦਾ ਹੈ ਤਾਂ ਜੋ ਆਪਸੀ ਭਾਈਚਾਰਕ ਸਾਂਝ ਮਜ਼ਬੂਤ ਬਣੀ ਰਹੇ।
ਜਿਹੜਾ ਅੱਜ ਤੁਸੀਂ ਲੋਹੜੀ ਦੇ ਤਿਉਹਾਰ ਦੇ ਉੱਪਰ ਮਤਲਬ ਕਿ ਪਤੰਗਬਾਜ਼ੀ ਕਰ ਰਹੇ ਹੋ, ਉਹਦਾ ਕਿੱਦਾਂ ਮਤਲਬ ਕਿ ਦੇਖ ਰਹੇ ਹੋ ਔਰ ਕਿੱਦਾਂ ਬੱਚਿਆਂ ਨੂੰ ਮੈਸੇਜ ਦੇ ਰਹੇ ਹੋ?
कि ध्यान भी रखें कि चाइना डोर से हाथ ना कट जाए और दूसरी डोर में अपना ध्यान भी रखें और पतंग मज़े से उड़ाते भी।
ਇਹ ਲੋਹੜੀ ਬਾਰੇ ਕੀ ਕਹਿਣਾ ਚਾਹੁੰਦੇ ਅੱਜ ਜਿਹੜਾ ਲੋਹੜੀ ਦਾ ਤਿਉਹਾਰ ਆ?
ਲੋਹੜੀ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਲੋਹੜੀ ਦਾ ਜ਼ੋਰ ਬਹੁਤ ਘੱਟ ਵਾ, ਲੋਕੀ ਬੱਚੇ ਬਾਹਰ ਜਾ ਰਹੇ ਆ ਸਾਰੇ। ਲੋਹੜੀ ਮੰਦਾ ਦੌਰ ਆ। ਨਾਲ ਅਸੀਂ ਇਹ ਮੈਸੇਜ ਦੇਵਾਂਗੇ ਜਿਹੜੇ ਪਤੰਗਾਂ ਦਾ ਬੱਚਿਆਂ ਨੂੰ, ਚਾਈਨਾ ਡੋਰ ਤੋਂ ਬਚੋ ਅਤੇ ਆਪਣਾ ਧਿਆਨ ਰੱਖੋ ਅਤੇ ਲੋਹੜੀ ਖੁਸ਼ੀਆਂ ਨਾਲ ਮਨਾਓ।
ਮੈਂ ਸਾਰਿਆਂ ਨੂੰ ਲੋਹੜੀ ਦੇ ਲੱਖ ਲੱਖ ਵਧਾਈ ਦਿੰਦਾ ਸ਼ਹਿਰ ਵਾਸੀਆਂ ਨੂੰ, ਤੇ ਮੈਂ ਬੱਚਿਆਂ ਨੂੰ ਇਹੀ ਕਹਿੰਦਾ ਵੀ ਪਤੰਗ ਹੁਮ ਹੁਮਾ ਕੇ ਚੜਾਓ, ਲੇਕਿਨ ਚਾਈਨਾ ਡੋਰ ਤੋਂ ਬਹੁਤ ਗੁਰੇਜ਼ ਰੱਖੋ। ਚਾਈਨਾ ਡੋਰ ਇੱਕ ਜਾਨਲੇਵਾ ਹਮਲਾ ਔਰ ਆਤੰਕਵਾਦੀ ਸਮਝੋ ਉਹਨੂੰ, ਇਸ ਕਰਕੇ ਚਾਈਨਾ ਡੋਰ ਬਿਲਕੁਲ ਨਾ ਚਲਾਓ ਔਰ ਵਧੀਆ ਤਰੀਕੇ ਨਾਲ ਰੰਗ ਬਿਰੰਗੀਆਂ ਪਤੰਗਾਂ ਚੜਾਓ ਔਰ ਲੋਹੜੀ ਦੇ ਖੂਬ ਆਨੰਦ ਮਾਣੋ। ਤੇ ਸਾਰਿਆਂ ਨੂੰ ਇੱਕ ਵਾਰ ਫਿਰ ਹੁਮ ਹੁਮਾ ਕੇ ਚਪਾਟੇ ਵੱਲੋਂ ਲੱਖ ਲੱਖ ਵਧਾਈਆਂ ਲੋਹੜੀ ਦੀਆਂ।